ਚਿੰਕੀ ਭਾਈ ਜੀ ਨਮਸਕਾਰ ਸਤਿ ਸ਼ਕਾਲ ਮਰਹਬਾਤ ਸੋ ਸ਼ੇਅਰ ਲੁਧਿਆਣਾ ਔਰ ਹੋਟਲ ਰੈਡੀਸਨ ਬਲੂ ਜੀ ਹਾਂ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੋ ਇੱਥੇ ਐਫ ਜੀ ਐਮ ਇਹ ਜਿਹੜੀ ਐਗਜ਼ੀਬਿਸ਼ਨ ਹੈ ਸੋ ਉਹਦੇ ਵਿੱਚ ਲਗਾਤਾਰ ਫੁੱਟਫਾਲ ਬਣਿਆ ਹੋਇਆ ਹੈ ਕਸਟਮਰ ਜਿਹੜਾ ਆਲ ਓਵਰ ਇੰਡੀਆ ਤੋਂ ਆ ਰਿਹਾ ਸੋ ਲਾਈਵ ਤਸਵੀਰਾਂ ਇਸ ਵੇਲੇ ਫੁਕਰੇ ਦੇ ਸਟਾਲ ਤੋਂ ਜੀ ਹਾਂ ਫੁਕਰੇ ਤੇ ਅਸੈਂਸ ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇੱਦਾਂ ਦੇ ਗਾਰਮੈਂਟਸ ਪਸੰਦ ਕੀਤੇ ਜਾ ਰਹੇ ਔਰ ਫੁਕਰਿਆਂ ਨੇ ਇਸ ਵਾਰੀ ਕੀ ਫੁਕਰਾਂ ਪਨਲੀ ਆਂਦਾ ਕਪੜਿਆਂ ਚ ਗਾਰਮੈਂਟਸ ਸੋ ਸਤਿ ਸ਼੍ਰੀ ਅਕਾਲ ਹਾਂਜੀ ਸਰ ਨਮਸਕਾਰ ਜੀ ਸਰ ਤੁਹਾਡਾ ਸ਼ੁਭਨਾਮ ਮੇਰਾ ਨਾਮ ਚੇਤਨ ਕੋਹਤਰਾ ਜੀ ਕੇ ਐਲ ਫੈਸ਼ਨਰ ਬਹਾਦਰ ਕੇ ਰੋਡ ਤੋਂ ਸਰ ਬ੍ਰਾਂਡ ਦੇ ਵਿੱਚ ਤੁਸੀਂ ਹਰ ਸਾਲ ਨਵਾਂ ਲਿਆਉਂਦੇ ਹੋ ਨਾਮ ਆਪਣਾ ਪੁਰਾਣਾ ਹੀ ਰੱਖਦੇ ਸਰ ਦੇਖੋ ਜਿਸ ਨਾਮ ਨਾਲ ਫੇਮਸ ਹੈਗੇ ਆ ਕਸਮਰ ਪਹਿਚਾਣਦਾ ਹੈ ਉਹਨਾਂ ਕਸਮਰ ਨੂੰ ਪਤਾ ਲੱਗ ਜੂਏ ਫੁਕਰੇ ਦਾ ਸਟੋਰ ਲੱਗਿਆ ਉਹ ਨੀਚੋਂ ਲਿਫਟ ਫੜ ਕੇ ਸਿੱਧੇ ਪਹੁੰਚ ਜਾਂਦਾ ਬਿਲਕੁਲ ਠੀਕ ਹੈ ਸੋ ਇਸ ਵਾਰੀ ਫੁਕਰਿਆਂ ਨੇ ਫੁਕਰੇਪਨ ਲਈ ਨਵਾਂ ਕੀ ਲੈ ਕੇ ਆਉਂਦਾ ਸਰ ਫੁਕਰੇਪਨ ਨਹੀਂ ਕਹਿ ਸਕਦੇ ਥੋੜਾ ਡੀਸੈਂਟ ਆਰਟੀਕਲ ਆਇਆ ਇਸ ਵਾਰ ਹਰ ਤਰ੍ਹਾਂ ਦੀ ਆਈਟਮ ਹੈ ਮਤਲਬ ਤੁਸੀਂ ਕਹ ਰਹੇ ਉਹਨੂੰ ਵੀ ਡੀਸੈਂਟ ਬਣਾ ਲੀਂ ਡੀਸੈਂਟ ਬਣਾਤਾ ਸਰ ਔਰ ਨਾਮ ਦਾ ਬਦਲਾਵ ਹਾਂਜੀ ਬਿਲਕੁਲ ਸਰ ਜੋ ਸਰ ਚਾਈਨਾ ਤੋਂ ਇمپোর্ਟਡ ਆਈਟਮਸ ਆ ਰਹੀਆਂ ਸਿਮਿਲਰ ਆਈਟਮ ਜੋ ਟਾਰਗੇਟ ਕੀਤਾ ਵੀ ਇੰਡੀਆ ਦੇ ਵਿੱਚ ਉਹ ਪ੍ਰੋਡਕਟਸ ਤਿਆਰ ਕਰਾਂਗੇ ਤਾਂ ਕਿ ਆਪਣੀ ਸਵਦੇਸ਼ੀ ਜੋ ਬ੍ਰਾਂਡਸ ਹੈਗੇ ਆ ਉਹਨਾਂ ਨੂੰ ਪ੍ਰਮੋਟ ਕਰ ਸਕੀਏ ਮੇਕ ਇਨ ਇੰਡੀਆ ਨੂੰ ਫੁੱਲ ਮੇ ਲਾ ਕੇ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਇੰਡੀਅਨ ਫੈਬਰਿਕਸ ਵੀ ਉਹਦਾਂ ਦੀਆਂ ਚੀਜ਼ਾਂ ਆ ਗਈਆਂ

FABRIC ਸਰ ਇਸ ਟਾਈਮ ਜੋ ਫੈਬਰਿਕ ਦੀ ਮੇਨ ਡਿਮਾਂਡ ਹੈਗੀ ਹੈ ਕੋਟਨ ਬੇਸ ਅچھے ਫੈਬਰਿਕਸ ਜਿੰਦੇ ਸ਼ਿਕਾਇਤ ਨਾ ਹੋਵੇ ਕਸਮਰ ਦੀ ਕੋਈ ਪੀਲਿੰਗ ਨਾ ਆਵੇ ਔਰ ਕੰਫਰਟ ਰਹੇ ਓਕੇ ਸੋ ਕੁੱਲ ਮਿਲਾ ਕੇ ਜਿਹੜਾ ਇਸ ਵਾਰੀ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਹੁਣ ਠੰਡ ਘੱਟ ਪੈਂਦੀ ਹੈ ਤੇ ਉਸ ਲਈ ਕੋਟਨ ਸਟੱਫ ਜ਼ਿਆਦਾ ਕੋਟਨ ਸਟੱਫ ਆਪ ਹੈ ਦੇਖੋ ਸਰਦੀ ਪੈ ਨਹੀਂ ਰਹੀ ਲਾਸਟ ਇਅਰ ਵੀ ਪਰ ਦੇਖਿਆ ਸਿਰਫ ਵਪਾਰ ਤਾਂ ਹੀ ਪੈ ਰਹੀ ਹੈ ਬਸ ਸਰ ਉਹ ਤਾਂ ਹੈਗੀ ਹੈ ਹੈਨਾ ਬਾਕੀ ਦੇਖੋ ਆਪਣੇ ਤੇ ਤੁਸੀਂ ਟਰਾਈ ਕਰੋ ਅੱਛਾ ਕਰੋ ਅੱਛਾ ਰਿਜ਼ਲਟ ਉਹੀ ਤਾਂ ਕਰ ਰਹੇ ਜੀ ਭਾਈ ਬਿਲਕੁਲ লাইভ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਸੋ ਗੱਲਬਾਤ ਕਰਾਂਗੇ ਸਰ নমস্কার নমস্কার ਜੀ ਤੁਹਾਡਾ ਸੁਭਨਾ ਜਤਿੰਦਰ ਨਾਰੰਗ ਨਾਰੰਗ ਸਾਹਿਬ ਕੀ ਕਹਿਣਾ ਚਾਹੋਗੇ ਕਿਦਾਂ ਦਾ ਮਾਹੌਲ ਹੈ ਬਹੁਤ ਅੱਛਾ ਮਾਹੌਲ ਹੈ ਜੀ ਜੀ ਵੈਰਾਈਟੀ ਬਹੁਤ ਅੱਛੀ ਹੈ ਜੀ ਇੰਪੋਰਟਡ ਆਈਟਮਾਂ ਨੂੰ ਬਹੁਤ ਅੱਛਾ ਮੇਨਟੇਨ ਕਰਕੇ ਮਤਲਬ ਸਹੀ ਸੈਂਪਲਿੰਗ ਹੋਈ ਹੈ ਓਕੇ ਓਕੇ ਗੁੱਡ ਸੋ ਗੁੱਡ ਹੈ ਵੈਰੀ ਗੁੱਡ ਸੋ ਸੈਟੀਸਫਾਇਰ ਮੈਚਿੰਗ ਏਸ ਹਾਂਜੀ ਯੂਜ਼ ਕੀ ਕੇ ਅੰਦਰ ਸਰ ਸਰ ਬਿਲਕੁਲ ਡਿਫਰੈਂਟ ਟੇਸਟ ਹੈ ਹਾਂ ਔਰ ਕਲਰ ਡਿਫਰੈਂਟ ਹੈ ਟਾਈ ਡਾਈ ਇਫੈਕਟਸ ਹੈ ਆਰ ਐਫ ਡੀਜ਼ ਹੈ ਇਸ ਵਾਰੇ ਬਹੁਤ ਟ੍ਰੈਂਡਿੰਗ ਚ ਹੈ ਇੰਪੋਰਟਡ ਫੈਬਰਿਕਸ ਹੈ ਗੋਟ ਰਾਇ ਔਰ ਇਹ ਚੀਜ਼ਾਂ ਡਿਫਰੈਂਟ ਨੈਟਸ ਹੈ ਇੰਡੀਅਨ ਮੇਡ ਜਿਹੜੀ ਆ ਰਹੀ ਹੈ ਬਹੁਤ ਅੱਛਾ ਟੇਸਟ ਹੈ ਡਿਫਰੈਂਟ ਟੇਸਟ ਹੈ ਮਾਰਕੀਟ ਦਾ ਥੈਂਕ ਯੂ ਹਾਂਜੀ ਸਤਿ ਸ਼੍ਰੀ ਅਕਾਲ ਭਾਜੀ ਹਾਂਜੀ ਹਾਂਜੀ ਕੀ ਹਾਲ ਚਾਲ ਚਾਹੋਗੇ ਬਸ ਮੈਂ ਇਹੀ ਕਹੂੰਗਾ ਇਹ ਬ੍ਰਾਂਡ ਮੇਰਾ ਨਾਮ ਹੈ ਸ਼ਮੀ ਮੈਂ ਲੁਧਿਆਣੇ ਮਾਡਲ ਟਾਊਨ ਗੋਲ ਮਾਰਕੀਟ ਚ ਟ੍ਰੈਂਡਿੰਗ ਕਲੋਥਸ ਦੇ ਨਾਂ ਤੇ ਮੇਰਾ ਸਟੋਰ ਹੈ ਜੀ ਐਸਯੂ 11 ਇਹ ਐਗਜ਼ਿਬਿਸ਼ਨ ਲੱਗੀ ਸੀ ਕਾਰੀ ਮਸ਼ਹੂਰੀ ਗੱਲ ਹੀ ਫਰੀ ਦੀ ਐਡ ਹੈ ਚਲੋ ਮੈਨੂੰ ਨਾ ਪੁੱਛੋ ਤੇ ਮੈਂ ਸਾਰਾ ਹੀ ਦੱਸਾਂਗਾ ਤੇ ਮੇਰਾ ਇੱਕ ਬੰਦਾ ਛੱਡਣ ਚਲ ਗਿਆ ਮੇਰਾ ਰਿਟੇਲ ਕਾਊਂਟਰ ਹੈ ਜੀ ਐਗਜ਼ਿਬਿਸ਼ਨ ਲੱਗੀ ਸੀਗੀ ਤੇ ਇਹਨਾਂ ਦਾ ਲਾਸਟ ਟਾਈਮ ਵੀ ਆਏ ਸੀਗੇ ਇਹਨਾਂ ਦੀ ਡਿਜ਼ਾਈਨਿੰਗ ਕੁਆਲਿਟੀ ਬਹੁਤ ਹੀ ਐਡਵਾਂਸ ਲੈਵਲ ਦੀ ਹੈ ਮੈਨੂੰ ਨਹੀਂ ਲੱਗਦਾ ਲੁਧਿਆਣੇ 'ਚ ਐਕਚੁਅਲੀ ਲੁਧਿਆਣੇ ਨੂੰ ਹੋਜ਼ਰੀ ਦੇ ਰਿਲੇਟਿਡ ਇੰਟਰੋਡਿਊਸ ਕੀਤਾ ਜਾਂਦਾ ਹੈ ਤੇ ਸਾਈਕਲ ਬੱਟ ਜਿਹੜਾ ਹੋਜ਼ਰੀ ਦਾ ਚੇਂਜਿੰਗ ਲਿਆਣ ਵਾਲੇ ਮੈਨੂੰ ਲੱਗਦਾ ਇੱਕ ਇਹ ਭਾਈ ਸਾਹਿਬ ਨੇ ਤੇ ਇੱਕ ਇਹਨਾਂ ਦੇ ਰਿਲੇਟਿਵ ਨੇ ਚਿੰਕੀ ਭਾਜੀ ਹੂਡ ਬਾਇਰ ਵਾਲੇ ਤੇ ਉਹਨਾਂ ਤੋਂ ਇਹਨਾਂ ਦੋਨਾਂ ਦੇ ਨਾਲ ਗਾਰਮੈਂਟਸ ਦੀ ਲਾਈਨ ਦੀ ਬਿਲਕੁਲ ਚੇਂਜਿੰਗ ਆ ਰਹੀ ਜਿਹੜੀ ਮੈਨ ਜਿਹੜੀਆਂ ਟੀ-ਸ਼ਰਟਸ ਨੇ ਇਹ ਸਾਰਾ ਇੰਪੋਰਟਡ ਫੈਬਰਿਕ ਵਾਲੀਆਂ ਟੀ-ਸ਼ਰਟ ਲੋ ਸਵੈਟਸ਼ਰਟ ਟੀ-ਸ਼ਰਟ ਲੋਕਲ ਹੀ ਮੇਡ ਅਪ ਕਰ ਰਹੇ ਨੇ ਕਿਉਂਕਿ ਜੇ ਆਮ ਤੌਰ ਤੇ ਚਾਈਨਾ ਤੇ ਇੰਪੋਰਟ ਬੰਦ ਹੈ ਜੇ ਉਹ ਚੀਜ਼ ਬਣੀ ਬਣਾਈ ਜਾਂਦੀ ਹੈ ਤੇ ਉਹਦੀ ਕੋਸਟ ਡਬਲ ਹੋ ਜਾਂਦੀ ਹੈ ਇਹ ਬੜੇ ਹੀ ਘੱਟ ਪ੍ਰਾਈਸ ਦੇ ਵਿੱਚ ਵਧੀਆ ਚੀਜ਼ ਇੱਥੇ ਸਾਨੂੰ ਪ੍ਰੋਵਾਈਡ ਕਰਾ ਰਹੇ ਨੇ ਤੇ ਡਿਜ਼ਾਈਨਿੰਗ ਕੁਆਲਿਟੀ ਦਾ ਬਹੁਤ ਹੀ ਨੈਕਸਟ ਲੈਵਲ ਦੀ ਹੈ ਤੇ ਮੈਨੂੰ ਬਹੁਤ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ ਹੋਪ ਆ ਫਿਊਚਰ ਮੈਂ ਇਹਨਾਂ ਨਾਲ ਬਿਜ਼ਨਸ ਕਰਨਾ ਪਸੰਦ ਕਰਾਂਗਾ ਫਿਰ ਤੁਹਾਡੀ ਐਜੂਕੇਸ਼ਨ ਕਿੱਥੇ ਦੀ ਹੈ ਮੇਰੀ ਤਾਂ ਲੁਧਿਆਣਾ ਦੀ ਹੈ ਜੀ ਬਾਏ ਗੋਡ ਸਰ ਜਿਹੜੇ ਵੀ ਸਕੂਲ ਚ ਪੜਿਓ ਹੈਟਸ ਆਫ ਹੈ ਤੁਸੀਂ ਘਰ ਤੱਕ ਛੱਡ ਕੇ ਆਉਂਦੇ ਹੋ ਤੇ ਤੁਹਾਨੂੰ ਇਹ ਵੀ ਪਤਾ ਹੈ ਕਿ ਸਾਮਨੇ ਕਸਟਮਰ ਦੇ ਢਿੱਡ ਤੋਂ ਕੀ ਕਰਦਾ ਇੰਨੀ ਤਾਰੀਫ ਕਰਤੀ ਕਿ ਅਗਲਾ ਬਿਨਾ ਵਧੀਆ ਮਾਲ ਦਿਖਾਏ ਬਿਨਾ ਵਧੀਆ ਡਿਸਕਾਊਂਟ ਦਿੱਤੇ ਤੁਹਾਨੂੰ ਜਾਣ ਹੀ ਨਾ ਦ। ਲਾਸਟ ਟਾਈਮ ਵੀ ਮੈਂ ਆਇਆ ਸੀਗਾ ਤੇ ਕੁਛ ਨਾ ਜਿਹੜੀ ਮੇਨ ਗੱਲ ਹੈ ਲੁਧਿਆਣੇ ਦੀ ਹੋਜਰੀ ਦੀ ਪ੍ਰੋਡਕਸ਼ਨ ਦਾ ਸਾਈਜ਼ ਦਾ ਇਸ਼ੂ ਜ਼ਰੂਰ ਹੈ ਪੰਜਾਬ ਦੇ ਰਿਲੇਟਡ ਪਰ ਪੰਜਾਬ ਤੋਂ ਬਾਹਰ Delhi out ਪੂਰੇ ਇੰਡੀਆ ਦਾ ਸਾਈਜ਼ ਇੱਕ ਹੋਊਗਾ ਪੰਜਾਬ ਦਾ ਇੱਕ ਹੋਊਗਾ ਤੇ ਮੇਬੀ ਹੁਣ ਮੈਨੂੰ ਦੇਖਣ ਨੂੰ ਲੱਗ ਰਿਹਾ ਵੀ ਇਹ ਪੰਜਾਬ ਦਾ ਟੇਸਟ ਵੀ ਉਹ ਸਾਈਜ਼ ਪੂਰਾ ਹੈ ਤੇ ਵਧੀਆ ਚੀਜ਼ ਹੈ ਤੇ ਮੈਨੂੰ ਵਧੀਆ ਲੱਗਿਆ ਕੋਈ ਖਾਸ ਤਾਰੀਫ਼ ਨਹੀਂ ਮੈਂ ਮੈਂ ਤਾਂ ਦੇਖੋ ਜੀ ਪੈਸੇ ਦੇ ਕੰਨੋਂ ਤਾਂ ਲੱਗੇ ਨਹੀਂ ਨਾ ਮੇਰੇ ਮਾਸੀ ਦੇ ਮੁੰਡੇ ਆਲੇ ਨੇ ਨਾ ਮੇਰੇ ਕੋਲ ਹੋਰ ਕੋਈ ਹੋਜਰੀ ਵਾਲੇ ਨੇ ਤੇ ਜੇ ਜਿਨ੍ਹਾਂ ਨਾਲ ਮੈਂ ਵਰਤਿਆ ਵਾ ਲਾ ਦੇ ਮੁੰਡੇ ਹੁੰਦੇ ਤਾਂ ਫਰੀ ਚ ਦੇਣਾ ਪਿਆ ਜਰਾ ਸੀ ਉਹ ਵੀ ਜੇ ਦੇਖੋ ਜਿਨ੍ਹਾਂ ਨਾਲ ਵਰਤਿਆ ਇਹਨਾਂ ਦੇ ਕਜ਼ਨ ਨੇ ਚਿੰਕੀ ਭਾਜੀ ਨੇ ਹੁੱਡ ਬਾਈਅਰ ਉਹਨਾਂ ਦਾ 130 ਸੇ ਦੋ ਸ਼ਕਾਰ ਤੇ ਨਹੀਂ ਦੇਖੋ ਜਿਹੜੀ ਕਵਾਲ ਮੈਂ ਨਵਾ ਜੀ ਬਿਲਕੁਲ ਗਾਰਮੈਂਟ ਦੀ ਲੈ ਜਿਹੇ ਇਹਦੇ ਪੁਰਾਣੇ ਕਿਤਾ ਤੋਂ ਮੈਂ ਤਾਂ ਇੱਥਾਂ ਹੀ ਫਿਰ ਜੇ ਦੋ ਕਿ ਸਾਲ ਕਿਤੇ ਤੁਸੀਂ ਵਪਾਰ ਕਰ ਲਿਆ ਤੇ ਇਹ ਤਾਂ ਕੋਲੇ ਆਪ ਛੱਡਣ ਜਾ ਕਰਨ ਪਾਜੀ ਦੁਕਾਨ ਤੇ ਅੱਧੀ 8 ਕਿ ਮਹੀਨੇ ਹੋਏ ਨੇ ਤੇ ਉਹਨਾਂ ਨਾਲ ਡੀਲ ਕੀਤੀ ਇਹਨਾਂ ਨਾਲ ਲਾਸਟ ਟਾਈਮ ਡੀਲ ਨਹੀਂ ਕਰ ਪਾਇਆ ਕਿਸੇ ਕਾਰਨ ਪਰ ਇਸ ਵਾਰੀ ਇਹਨਾਂ ਨਾਲ ਵਿంటర్ ਦੇ ਵਿੱਚ ਡੀਲ ਜਰੂਰ ਕਰਾਂਗੇ ਐਸਾ ਹੋਵੇ ਪਾਜੀ ਤੁਹਾਡੀ এডੂਕੇਸ਼ਨ ਬਹੁਤ ਸੋਬਰ ਹੈ ਥੈਂਕ ਯੂ ਪਾਜੀ ਸੋ ਲਗਾਤਾਰ ਗੱਲਬਾਤ ਕਰ ਰਹੇ تھے ਸੋ ਹੋਰ ਯੂਥ ਨਾਲ ਵੀ ਗੱਲਬਾਤ ਕਰਾਂਗੇ ਸਰ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਜੀ ਰਿਸਪੌਂਸ ਬਹੁਤ ਅੱਛਾ ਆ ਰਿਹਾ ਜੀ ਉਹ ਤਾਂ ਮੂੰਹ ਤੇ ਇੰਨੀ ਤਾਰੀਫ ਹੋ ਰਹੀ ਹੋਵੇ ਬੰਦੇ ਨੂੰ ਰਿਸਕ ਨਹੀਂ ਨਹੀਂ ਭਾਈ ਜੀ ਨਹੀਂ ਨਹੀਂ ਭਾਈ ਨੇ ਝੂਠੀ ਤਾਰੀਫ ਤੋੜਨਾ ਨਹੀਂ ਕੀਤੀ ਭਾਈ ਨੇ ਜੋ ਕਿਹਾ ਸੱਚ ਗਿਆ ਮੈਂ ਕਿਹਾ ਬੰਦੇ ਨੇ ਪੱਟ ਲਿਆ ਬੰਦਾ ਪੱਟ ਲਿਆ ਨਹੀਂ ਨਹੀਂ ਹੁਣ ਤਾਂ ਪਰ ਡਿਸਕਾਊਂਟ ਭਾਈ ਨੂੰ ਜਿਆਦਾ ਤੋਂ ਜਿਆਦਾ ਦੇਣੀ ਲੱਗਿਆ ਬੰਦਾ ਪੱਟ ਲਿਆ 2 ਸਾਲ ਉਹਨਾਂ ਨੇ ਬਿਜ਼ਨਸ ਕਰਤਾ ਤੁਸੀਂ ਕਹਿੰਨਾ ਭਾਈ ਸਾਹਿਬ ਤੁਸੀਂ ਬਸ ਆਉਂਦੇ ਰਿਹਾ ਕਰੋ ਮਾਲ ਵਧੀਆ ਭਾਈ ਸਾਡੇ ਬ੍ਰਾਂਡ ਵੈਸਟਰ ਬਣੂਗੇ ਉਹੀ ਤਾਂ ਕਿਹਾ ਮਾਲ ਬਰੀ ਠੀਕ ਜੀ ਬਾਕੀ ਬਹੁਤ ਅੱਛਾ ਰਿਸਪੌਂਸ ਆ ਰਹੀ ਸਵੇਰ ਦਾ ਕਾਫੀ ਬਿਜ਼ੀ ਚੱਲ ਰਹੇ ਹਾਂ 올ਓਵਰ ਇੰਡੀਆ ਤੋਂ ਕਸਟਮਰ ਆ ਰਿਹਾ ਜੀ ਕੋਈ ਵੀ ਮਤਲਬ ਹਰ ਹਰ ਸਟੇਟ ਤੋਂ ਕਸਟਮਰ ਆ ਰਹੇ ਭਾਜੀ ਮੈਂ ਇੱਕ ਗੱਲ ਦੱਸੋ ਤੁਸੀਂ ਜਿਵੇਂ ਆਪਣਾ ਸਟਾਈਲ ਰੱਖਿਆ ਹੈ ਫੈਸ਼ਨ ਸਟਾਈਲ ਇਹ ਬ੍ਰਾਂਡ ਨੂੰ ਦੇਖ ਕੇ ਰਿਜ਼ੈਂਬਲ ਕਰਨ ਦੀ ਕੋਸ਼ਿਸ਼ ਕੀਤੀ ਹੈ ਸਰ ਉਹ ਜ਼ਰੂਰੀ ਹੈ ਸਰ ਇਹ ਚੀਜ਼ਾਂ ਨਾਲ ਚਲਣੀ ਹੈ ਕਿ ਕਾਹਦੇ ਫੁਗ ਜੇ ਫੁਗਰੇ ਲੱਗੇ ਤਾਂ ਫੁਗਰੇ ਲੱਗੇ ਤਾਂ ਚਾਹੀਦੇ ਆ ਰਿਹਾ ਕਿ ਫੁਗਰੇ ਇਹ ਨਾ ਮੈਂ ਟਿਕਨ ਅਗਲਾ ਕਦੇ ਆ ਕੇ ਚਾਹਾਂਗਾ ਬਿਲਕੁਲ ਠੀਕ ਹੈ ਜੀ ਚਲੋ ਠੀਕ ਨਹੀਂ ਥੈਂਕ ਯੂ ਸੋ ਮਚ ਸਰ ਬਹੁਤ ਥੈਂਕ ਯੂ ਜੀ ਜੀ ਤਾਂ ਵਾ ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਕਿੱਦਾਂ ਜਿਹੜਾ ਇਸ ਟਾਈਮ ਫੁਕਰੇ ਦੇ ਸਟਾਲ ਤੋਂ ਇਸ ਵੇਲੇ ਦਾ ਵੱਡਾ ਅਪਡੇਟ ਲੈ ਕੇ ਆਏ ਸੀਗੇ ਕਿ ਫੁਕਰੇ ਜੀ ਹਾਂ ਜਿਹੜਾ ਇੱਕ ਬ੍ਰਾਂਡ ਹੈ ਸੋ ਜਿਸ ਤੋਂ ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ ਫਿਰ ਤੁਹਾਡੇ ਨਾਲ ਜ਼ਰੂਰ ਅਪਡੇਟ ਕਰਵਾਵਾਂਗੇ ਦੇਖਦੇ ਰਹੋ ਬਨੇ ਰਹੋ ਜਾਨੇ ਤੇ ਸੀ ਧੰਨਵਾਦ